ਪੂਰੇ ਇੱਕ ਮਹੀਨੇ ਦੀ ਤੈਨੂੰ ਲੱਭ ਲੱਭ ਹਾਰ ਗਿਆ।
ਹਾਏ ਨਾਭੇ ਪੈਣ ਤਰੀਕਾਂ ਨੀ ਤੇਰੇ ਵੈਲੀ ਯਾਰ ਦੀਆਂ।
ਅੱਜ ਸਾਡੇ ਨਾਲ ਪੰਜਾਬੀ ਦੇ ਉੱਘੇ ਗਾਇਕ ਤੇ ਗੀਤਕਾਰ ਗੁਰਪ੍ਰੀਤ ਬਿੱਲਾ। ਗੁਰਪ੍ਰੀਤ ਬਿੱਲਾ ਉਹ ਨੇ ਜਿਨ੍ਹਾਂ ਦਾ ਕਾਫੀ ਗੀਤ ਹਿੱਟ ਗਿਆ, ਨਾਭੇ ਪੈਣ ਤਰੀਕਾਂ ਜਾਂ ਪਿੰਡ ਪਹਿਰਾ ਲੱਗਦਾ, ਹੋਰ ਵੀ ਬਹੁਤ ਗੀਤ ਨੇ ਜਿਹੜੇ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਗੂੰਜਦੇ ਨੇ।
ਬੇਸ਼ੱਕ ਦਿੱਤੀਆਂ ਵੇਚ ਜ਼ਮੀਨਾਂ ਜ਼ਿਮੀਂਦਾਰ ਕਹਾਉਂਦੇ ਨੇ, ਕੀ ਹੋਇਆ ਜੇ ਚਿੱਟਾ ਪੀਂਦੇ ਚਿੱਟੇ ਕੱਪੜੇ ਪਾਉਂਦੇ ਨੇ। ਧੀਆਂ ਭੈਣਾਂ ਦੇ ਨੇ ਸਾਂਝੀ, ਹਰ ਇੱਕ ਗੱਭਰੂ ਸਾਊ ਹੈ, ਲੈ ਲਓ ਭੋ ਦੇ ਭਾਅ ਵਿੱਚ ਮਿਲਦਾ, ਸਾਡਾ ਪਿੰਡ ਵਿਕਾਊ ਹੈ।
ਇਹ ਜਿਹੜਾ ਗੀਤ ਸੀ, ਇਹ ਇੱਕ ਨਾਮੀ ਸਿੰਗਰ ਨੇ ਗਾਇਆ ਬੇ ਸਿਰਫ ਟੇਕ ਲਾਈਨ ਰੱਖੀ, ਸਾਡਾ ਪਿੰਡ ਵਿਕਾਊ ਆ, ਪਰ ਵਿੱਚ ਕਿੰਨੀਆਂ ਗਜਬ ਦੀਆਂ ਗੱਲਾਂ ਸਾਤੋਂ ਲਿਖੀਆਂ ਗਈਆਂ ਸੀ, ਉਹ ਗੱਲਾਂ ਖਤਮ ਕਰਤੀਆਂ ਗੀਤ ਵਿੱਚੋਂ, ਜਿਹਦਾ ਸਾਨੂੰ ਅੱਜ ਵੀ ਦੁੱਖ ਆ।
ਜੀ। ਪਿਆਰ 'ਚ ਆਈਆਂ ਤੇੜਾਂ ਨੂੰ ਅੱਜ ਭਰਨ ਤੂੰ ਆ ਗਈਏ, ਨਾਲ ਮੇਰੇ ਹੁਣ ਸੁਲ੍ਹਾ ਸਫਾਈਆਂ ਕਰਨ ਤੂੰ ਆ ਗਈਏ ਨੀ। ਜਾ ਮੁੜ ਜਾ ਵਾਪਸ ਉਲਝਿਆ ਮਸਲਾ ਹੋਣਾ ਹੱਲ ਨਹੀਂ, ਤੂੰ ਫੇਰ ਦੁਬਾਰਾ, ਤੂੰ ਫੇਰ ਦੁਬਾਰਾ ਮਿਲਣ ਵਾਲੀ ਕੋਈ ਰੱਖੀ ਗੱਲ ਨਹੀਂ ਨੀ, ਫੇਰ ਦੁਬਾਰਾ।
ਜਿਹੜੀਆਂ ਤੁਸੀਂ ਗੱਲਾਂ ਮੈਨੂੰ ਸੁਣਾਈਆਂ ਵੀ ਇਹ ਗੱਲਾਂ ਮਾਂ ਨੇ ਸਿਖਾਈਆਂ ਜਾਂ ਬਾਪੂ ਜਾਂ ਹੋਰ ਕੋਈ ਵੀ ਗੱਲਾਂ ਜਿਹੜੀਆਂ ਤੁਹਾਡੇ ਮਨਪਸੰਦ ਦੇ ਗੀਤ ਨੇ, ਅੱਜ ਉਹ ਸੁਣਾਓ।
ਆਪਣੇ ਨਾ ਮੇਰੇ ਮਾਤਾ ਜੀ ਤੇ ਪਿਤਾ ਜੀ ਦੋਵਾਂ ਦੀ ਡੈਥ ਹੋ ਗਈ ਪਿੱਛੇ ਜੇ, ਤੇ ਮੈਂ ਬੜਾ ਉਹਦੇ ਬਾਅਦ ਟੁੱਟ ਜੇ ਗਿਆ, ਤੇ ਉਸ ਤੋਂ ਬਾਅਦ ਮੇਰੇ ਗਾਣੇ ਜਿਹੜੇ ਨਿਕਲਦੇ ਰਹੇ ਜ਼ਿਹਨ ਦੇ ਵਿੱਚੋਂ, ਤੇ ਉਹ ਮਾਂ ਬਾਰੇ ਜਾਂ ਪਿਓ ਬਾਰੇ ਨਿਕਲੇ ਨੇ ਕਾਫੀ ਗਾਣੇ। ਹੋ ਪਿੰਡ ਵਿੱਚ ਪੁੱਤ ਕਹਦੇ ਅੱਤ ਨਹੀਂ ਉਹ ਚੱਕੀ ਦੀ, ਗੱਡੀਆਂ 'ਚ ਬੈਠ ਕੇ ਔਕਾਤ ਯਾਦ ਰੱਖੀ ਦੀ, ਪਿਆਰ ਨਾਲ ਗੋਦ ਵਿੱਚ ਬਹਿ ਕੇ ਸਮਝਾਈਆਂ ਨੇ, ਸਭੇ ਗੱਲਾਂ ਮੈਨੂੰ ਮੇਰੇ ਬਾਪੂ ਨੇ ਸਿਖਾਈਆਂ ਨੇ, ਸਭੇ ਗੱਲਾਂ ਮੈਨੂੰ ਮੇਰੀ ਮਾਂ ਨੇ ਸਿਖਾਈਆਂ ਨੇ।
ਅੱਗੇ ਕਿਸੇ ਨੂੰ ਕੋਈ ਗਾਲ ਕੱਢ ਦਿੰਦਾ ਸੀ ਤੇ ਗਾਲ ਦਾ ਗਾਲਾ ਬਣ ਕੇ ਕਤਲਾਂ ਤੱਕ ਗੱਲ ਚਲੀ ਜਾਂਦੀ ਸੀ।
ਜੀ।
ਹੁਣ ਜਿਹੜੀਆਂ ਇਹ ਗੱਲਾਂ ਨੇ ਇਹ ਫੇਸਬੁੱਕ ਤੇ ਨਾਰਮਲ ਬਣ ਗਈਆਂ, ਜਿਵੇਂ ਗਾਲ ਇੱਕ ਕੋਈ ਹੈ ਨਾ ਬਹੁਤ ਪਿਆਰਾ ਜਿਹਾ ਸ਼ਬਦ ਹੁੰਦਾ, ਇਹਨੂੰ ਇਦਾਂ ਲੋਕ ਲੈਣ ਲੱਗ ਗਏ।
ਵਜਨ ਘਟ ਗਿਆ ਵੀਰੇ।
ਇਹ ਲੋਕਾਂ ਦਾ ਇਦਾਂ ਦਾ ਕਿਉਂ ਹੈ? ਇਹਨਾਂ ਨੇ ਲੋਕਾਂ ਨੇ ਇਹ ਗੱਲਾਂ 'ਚ ਕਿਉਂ ਆ ਗਏ?
ਪਹਿਲਾਂ ਨਾ ਕੋਈ ਗਾਲ ਕੱਢ ਦਿੰਦਾ ਸੀ, ਲੋਕ ਮਰਨ ਮਰਾਉਣ ਤੇ ਇੱਕ ਦੂਜੇ ਦਾ ਕਤਲ ਕਰ ਦਿੰਦੇ ਸੀ ਵੀ ਉਹਨੇ ਮੈਨੂੰ ਗਾਲ ਕੱਢਤੀ। ਲੋਕ ਕਹਿੰਦੇ ਸੀ ਜੇ ਤੈਨੂੰ ਗਾਲ ਕੱਢਤੀ ਮਾਂ ਦੀ ਫਿਰ ਤੇਰਾ ਹੱਕ ਬਣਦਾ ਯਾਰ, ਫਿਰ ਤੂੰ ਕੁਝ ਵੀ ਕਰ ਸਕਦਾ, ਐਡੀ ਵੱਡੀ ਗੱਲ ਮੰਨੀ ਜਾਂਦੀ ਸੀ। ਹੁਣ ਤਾਂ ਯਾਰ ਗਾਲ ਦਾ ਵਜਨ ਹੀ ਘਟਾਤਾ, ਗਾਲ ਨੂੰ ਨਾਰਮਲ ਲੈਂਦੇ ਨੇ ਵੀ ਹਾਂ ਕੋਈ ਨਹੀਂ, ਜਿੰਨਾ ਚਿਰ ਗਾਲਾਂ ਨਹੀਂ ਨਿਕਲਦੀਆਂ ਉਨਾ ਚਿਰ ਤੁਹਾਡੀ ਪੋਸਟ ਕਾਮਯਾਬ ਹੀ ਨਹੀਂ ਮੰਨੀ ਜਾਂਦੀ।
ਬੰਦਾ ਠੋਕ ਦੇਈਦਾ, ਪਹਿਲ ਕਦੇ ਮਿੱਤਰਾਂ ਨੇ ਆਪ ਨਹੀਂ ਕਰੀ। ਦੁਨੀਆ ਤੇ ਆਉਣ ਦਾ ਕੀ ਫਾਇਦਾ ਮਿੱਠੀਏ, ਜੇ ਜ਼ਿੰਦਗੀ 'ਚ ਕੋਈ ਵਾਰਦਾਤ ਨਾ ਕਰੀ।
ਵੀ ਅੱਜ ਇੱਕ ਜਾਤਾਂ ਪਾਤਾਂ ਤੇ ਧਰਮਾਂ ਦੇ ਨਾਂ ਤੇ ਲੋਕ ਵੰਡੀਆਂ ਪਾਉਣ 'ਚ ਤੁਲ ਪਏ ਨੇ, ਵੀ ਇਹਨਾਂ ਲੋਕਾਂ ਲਈ ਤੁਹਾਡਾ ਨਜ਼ਰੀਆ ਕੀ ਆ?
ਜੀ। ਜਦੋਂ ਤੁਸੀਂ ਸੋਸ਼ਲ ਮੀਡੀਆ ਖੋਲ ਲਓਗੇ ਤਾਂ ਤੁਹਾਡੇ ਮੂਹਰੇ ਉਹੀ ਪੋਸਟ ਆਉਣਗੀਆਂ। ਪਹਿਲਾਂ ਤਾਂ ਗੁਰਿੰਦਰ ਸਿੰਘ ਰੰਗਰੇਟਾ, ਆਰ ਐਸ ਐਸ ਵਾਲੇ ਤਿੰਨ ਚਾਰ ਜਾਣੇ ਨੇ ਤੇ ਸਾਰਿਆਂ ਧਰਮਾਂ ਨਾਲ ਇੱਕ ਗੰਜਾ ਜਿਹਾ ਉਹ ਪਾਸਟਰ ਕਹਿੰਦੇ ਨੇ ਉਹਨੂੰ ਹਨਾ, ਤੇ ਉਹ ਈਸਾਈ ਧਰਮ ਨਾਲ ਸੰਬੰਧਿਤ ਆ ਤੇ ਸਿੱਖ ਧਰਮ ਨਾਲ ਸੰਬੰਧਿਤ ਨੇ। ਯਾਰ ਇੰਨੀ ਲੜਾਈ ਚੱਲਦੀ ਆ ਸੋਸ਼ਲ ਮੀਡੀਆ ਦੇ ਉੱਤੇ, ਇੱਕ ਦੂਜੇ ਨੂੰ ਮਾੜਾ ਚੰਗਾ ਮਾੜਾ ਚੰਗਾ, ਇਨਸਾਨੀਅਤ ਵਾਲੀ ਗੱਲੇ ਖਤਮ ਹੋਈ ਪਈ ਆ ਵੀ ਇੱਕ ਦੂਜੇ ਨਾਲ ਪਿਆਰ ਮੁਹੱਬਤ ਨਾਲ ਰਹਿਣ ਵਾਲੀ ਗੱਲੇ ਨਹੀਂ ਰਹੀ। ਉਂਝ ਤਾਂ ਮੈਨੂੰ ਬਹੁਤ ਸਤਾਇਆ ਕਿਸਮਤ ਦੀਆਂ ਹਾਰਾਂ ਨੇ, ਇਹ ਵੀ ਗੱਲ ਪੱਕੀ ਮੰਨੀ ਹਾਰ ਨਹੀਂ ਯਾਰਾਂ ਨੇ, ਉਂਝ ਤਾਂ ਮੈਨੂੰ ਬਹੁਤ ਸਤਾਇਆ।
ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਆ Billa Lassoi ਵਾਲਾ। ਤੁਸੀਂ ਹਮੇਸ਼ਾ ਮੇਰੀ ਹਰ ਗੱਲ ਨੂੰ ਵਧੀਆ ਪਿਆਰ ਸਤਿਕਾਰ ਦਿੰਦੇ ਹੋ। ਕਦੇ ਖਬਰਾਂ ਹੋਈਆਂ, ਕਦੇ ਕੁਝ ਵੀ ਹੋਇਆ ਗੀਤ ਸੰਗੀਤ ਨਾਲ ਸੰਬੰਧਿਤ। ਅੱਜ ਇਸੇ ਗੀਤ ਸੰਗੀਤ ਦੀ ਲੜੀ ਨੂੰ ਅੱਗੇ ਤੋਰਦੇ ਹਾਂ। ਅੱਜ ਸਾਡੇ ਨਾਲ ਪੰਜਾਬੀ ਦੇ ਉੱਘੇ ਗਾਇਕ ਤੇ ਗੀਤਕਾਰ ਗੁਰਪ੍ਰੀਤ ਬਿੱਲਾ। ਗੁਰਪ੍ਰੀਤ ਬਿੱਲਾ ਉਹ ਨੇ ਜਿਨ੍ਹਾਂ ਦਾ ਕਾਫੀ ਗੀਤ ਹਿੱਟ ਗਿਆ, ਨਾਭੇ ਪੈਣ ਤਰੀਕਾਂ ਜਾਂ ਪਿੰਡ ਪਹਿਰਾ ਲੱਗਦਾ, ਹੋਰ ਵੀ ਬਹੁਤ ਗੀਤ ਨੇ ਜਿਹੜੇ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਗੂੰਜਦੇ ਨੇ। ਤੇ ਅੱਗੇ ਬਾਰੇ ਪੁੱਛਦੇ ਹਾਂ ਗੁਰਪ੍ਰੀਤ ਬਿੱਲਾ ਜੀ ਤੋਂ ਤੇ ਵੀ ਅੱਗੇ ਤੁਹਾਡਾ ਕੀ ਆ ਰਿਹਾ ਮਾਰਕੀਟ ਵਿੱਚ ਤੇ ਕਿੱਦਾਂ ਸ਼ੁਰੂਆਤ ਦੁਬਾਰਾ ਤੋਂ ਫੇਰ ਐਂਟਰੀ ਹੋ ਰਹੀ ਆ। ਗੁਰਪ੍ਰੀਤ ਬਿੱਲਾ ਜੀ ਦਾ ਪਹਿਲਾਂ ਸਵਾਗਤ ਕਰਦੇ ਹਾਂ। ਬਿੱਲਾ ਜੀ, ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। Billa Lassoi ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਰੇ ਦੇਸ਼ ਵਿਦੇਸ਼ ਦੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਬਿੱਲਾ ਜੀ, ਹੁਣ ਤੁਹਾਡਾ ਬਾਕੀ ਆਪਾਂ ਗੱਲਾਂ ਤਾਂ ਇੰਟਰਵਿਊ ਤਾਂ ਸੁਣਦੇ ਹੀ ਰਹਿੰਦੇ ਆ ਅਕਸਰ, ਠੀਕ ਹੈ, ਤੇ ਕੋਈ ਨਵੀਂ ਗੱਲਬਾਤ ਜਿਵੇਂ ਲੋਕਾਂ ਨੂੰ ਸੇਧ ਦੇਣ ਵਾਲੀਆਂ ਗੱਲਾਂ, ਕਿਉਂਕਿ ਹਥਿਆਰਾਂ ਵਾਲੇ ਤਾਂ ਬਹੁਤ ਗੀਤ ਆਉਂਦੇ ਰਹਿੰਦੇ ਨੇ, ਕੋਈ ਕਦੇ ਕਿੱਦਾਂ ਦੇ ਕਦੇ ਕਿਵੇਂ, ਉਹ ਤਾਂ ਆਉਂਦੇ ਰਹਿੰਦੇ ਨੇ।
ਜੀ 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 ਹੂੰ ਹਾਂਜੀ ਜੀ
ਤੇ ਜਿਵੇਂ ਇੱਕ ਤੁਹਾਡਾ ਉਹੀ ਗੀਤ ਸੀ ਸਾਡਾ ਪਿੰਡ ਵਿਕਾਊ ਆ, ਤੇ ਇੱਕ ਉਹ ਗੀਤ ਬਹੁਤ ਪਿਆਰਾ, ਤੇ ਬਾਕੀ ਤੁਹਾਡੇ ਕੋਲੇ
ਹਾਂ ਹਾਂ ਹੂੰ ਪਹਿਲਾਂ ਉੱਥੋਂ ਹੀ ਸਟਾਰਟ ਕਰਦੇ ਹਾਂ। ਤੇ ਹਾਂਜੀ, ਉਹ ਤੁਹਾਡੀਆਂ ਲਾਈਨਾਂ ਲਿਖੀਆਂ ਹੋਈਆਂ ਸੀਗੀਆਂ, ਬਿੱਲੇ ਲਸੋਈ ਦੀਆਂ ਲਾਈਨਾਂ ਸੀਗੀਆਂ, ਲੋਕਾਂ ਨੇ ਬੜਾ ਪਿਆਰ ਦਿੱਤਾ ਤੇ ਇਹਦੇ ਨਾਲ ਕੰਟਰੋਵਰਸੀ ਕਰੀ ਲੋਕਾਂ ਨੇ ਕਾਫੀ, ਤੇ ਸਾਡੀਆਂ ਇਹ ਲਾਈਨਾਂ ਚੋਰੀ ਵੀ ਕੀਤੀਆਂ। ਤੇ ਚਲੋ ਹੁਣ ਇਹ ਗੱਲ ਨਹੀਂ ਵਧਾਉਂਦੇ, ਪਰ ਉਹ ਸਾਡਾ ਜਿਹੜਾ ਗਾਣਾ ਸੀਗਾ, ਹਰ ਇੱਕ ਪੱਖ ਤੋਂ ਪੂਰੀ ਪਾਉਂਦਾ ਬੜਾ ਸੁਸ਼ੀਲ ਟਿਕਾਊ ਹੈ, ਹਰ ਇੱਕ ਪੱਖ ਤੋਂ ਪੂਰੀ ਪਾਉਂਦਾ ਬੜਾ ਸੁਸ਼ੀਲ ਟਿਕਾਊ ਹੈ, ਲੈ ਲਓ ਭੋ ਦੇ ਭਾਅ ਵਿੱਚ ਮਿਲਦਾ ਸਾਡਾ ਪਿੰਡ ਵਿਕਾਊ ਹੈ। ਤੇ ਬੇਸ਼ੱਕ ਦਿੱਤੀਆਂ ਵੇਚ ਜ਼ਮੀਨਾਂ ਜ਼ਿਮੀਂਦਾਰ ਕਹਾਉਂਦੇ ਨੇ, ਕੀ ਹੋਇਆ ਜੇ ਚਿੱਟਾ ਪੀਂਦੇ ਚਿੱਟੇ ਕੱਪੜੇ ਪਾਉਂਦੇ ਨੇ, ਧੀਆਂ ਭੈਣਾਂ ਦੇ ਨੇ ਸਾਂਝੀ ਹਰ ਇੱਕ ਗੱਭਰੂ ਸਾਊ ਹੈ, ਲੈ ਲਓ ਭੋ ਦੇ ਭਾਅ ਵਿੱਚ ਮਿਲਦਾ ਸਾਡਾ ਪਿੰਡ ਵਿਕਾਊ ਹੈ। ਇੱਕ ਹੋਰ ਸੀ, ਚਾਰ ਪੰਜ ਨੇ ਗੁਰੂਦੁਆਰੇ ਮੰਦਰ ਮਸਜਿਦ ਥੋੜ ਨਹੀਂ, ਵਿੱਚ ਸਕੂਲੇ ਡਿੱਗਦੀਆਂ ਛੱਤਾਂ ਚਲੋ ਬਹੁਤੀ ਵੀ ਉਹਦੀ ਲੋੜ ਨਹੀਂ, ਦੋ ਤਿੰਨ ਬਾਬੇ ਪੁੱਛਿਆ ਦਿੰਦੇ ਹਰ ਇੱਕ ਪਿੱਛੇ ਲਾਊ ਹੈ, ਲੈ ਲਓ ਭੋ ਦੇ ਭਾਵ ਚ ਮਿਲਦਾ ਸਾਡਾ ਪਿੰਡ ਵਿਕਾਊ ਆ। ਤੇ ਇਹ ਗਾਣਾ ਸੀ, ਇਹ ਖਰਾਬ ਕਰਤਾ ਜੀ ਸਾਡਾ ਗਾਣਾ।
ਦੋਸਤੋ, ਇਹ ਜਿਹੜਾ ਗੀਤ ਸੀ ਇੱਕ ਨਾਮੀ ਸਿੰਗਰ ਨੇ ਗਾਇਆ ਵੀ ਸਿਰਫ ਟੇਕ ਲਾਈਨ ਰੱਖੀ ਸਾਡਾ ਪਿੰਡ ਵਿਕਾਊ ਆ, ਪਰ ਵਿੱਚ ਕਿੰਨੀਆਂ ਗਜਬ ਦੀਆਂ ਗੱਲਾਂ ਸਾਤੋਂ ਲਿਖੀਆਂ ਗਈਆਂ ਸੀ, ਉਹ ਗੱਲਾਂ ਖਤਮ ਕਰਤੀਆਂ ਗੀਤ ਵਿੱਚੋਂ, ਜਿਹਦਾ ਸਾਨੂੰ ਅੱਜ ਵੀ ਦੁੱਖ ਆ।
ਜੀ ਦੱਸੋ
ਪਰ ਹੁਣ ਗੁਰਪ੍ਰੀਤ ਬਿੱਲਾ ਜੀ, ਜਿਹੜੀਆਂ ਤੁਸੀਂ ਗੱਲਾਂ ਮੈਨੂੰ ਸੁਣਾਈਆਂ ਵੀ ਇਹ ਗੱਲਾਂ ਮਾਂ ਨੇ ਸਿਖਾਈਆਂ ਜਾਂ ਬਾਪੂ ਜਾਂ ਹੋਰ ਕੋਈ ਵੀ ਗੱਲਾਂ ਜਿਹੜੀਆਂ ਤੁਹਾਡੇ ਮਨਪਸੰਦ ਦੇ ਗੀਤ ਨੇ, ਅੱਜ ਉਹ ਸੁਣਾ ਦਿਓ।
ਜੀ।
ਸਮੇਂ ਦੀ ਘਾਟ, ਆਪਾਂ ਥੋੜੇ ਸਮੇਂ ਦੇ ਵਿੱਚ ਵੱਡੀ ਗੱਲ ਕਰਨੀ ਆ।
ਜੀ ਆਪਣੇ ਨਾ ਮੇਰੇ ਮਾਤਾ ਜੀ ਤੇ ਪਿਤਾ ਜੀ ਦੋਵਾਂ ਦੀ ਡੈਥ ਹੋ ਗਈ ਪਿੱਛੇ ਜੇ, ਤੇ ਮੈਂ ਬੜਾ ਉਹਦੇ ਬਾਅਦ ਟੁੱਟ ਜੇ ਗਿਆ। ਤੇ ਉਸ ਤੋਂ ਬਾਅਦ ਮੇਰੇ ਗਾਣੇ ਜਿਹੜੇ ਨਿਕਲਦੇ ਰਹੇ ਜ਼ਿਹਨ ਦੇ ਵਿੱਚੋਂ, ਤੇ ਉਹ ਮਾਂ ਬਾਰੇ ਜਾਂ ਪਿਓ ਬਾਰੇ ਨਿਕਲੇ ਨੇ ਕਾਫੀ ਗਾਣੇ, ਤੇ ਮੈਂ ਤੁਹਾਨੂੰ ਸੁਣਾਉਂਗਾ ਇੱਕ ਕਰਕੇ, ਰਿਕਾਰਡ ਵੀ ਕਰਾਂਗੇ। ਤੇ ਇਹ ਅਨਰਿਕਾਰਡ ਗਾਣੇ ਨੇ, ਤੇ ਹੁਣ ਮੈਂ ਇਹ ਆ ਹਫਤੇ ਦਸ ਦਿਨ ਦੇ ਵਿੱਚ ਰਿਲੀਜ਼ ਕਰੂੰਗਾ ਗਾਣਾ, ਤੇ ਮੈਂ ਤੁਹਾਨੂੰ ਸੁਣਾਉਣ ਲੱਗਿਆ। ਹੋ ਪਿੰਡ ਵਿੱਚ ਪੁੱਤਾ ਕਹਦੇ ਅੱਤ ਨਹੀਂ ਉਹ ਚੱਕੀ ਦੀ, ਗੱਡੀਆਂ 'ਚ ਬੈਠ ਕੇ ਔਕਾਤ ਯਾਦ ਰੱਖੀ ਦੀ। ਪਿਆਰ ਨਾਲ ਗੋਦ ਵਿੱਚ ਬਹਿ ਕੇ ਸਮਝਾਈਆਂ ਨੇ, ਸਭੇ ਗੱਲਾਂ ਮੈਨੂੰ ਮੇਰੇ ਬਾਪੂ ਨੇ ਸਿਖਾਈਆਂ ਨੇ, ਸਭੇ ਗੱਲਾਂ ਮੈਨੂੰ ਮੇਰੀ ਮਾਂ ਨੇ ਸਿਖਾਈਆਂ ਨੇ। ਅਸਲੇ ਬੇਗਾਨੇ ਨਾਲ ਫੋਟੋ ਨਹੀਂ ਖਿਚਾਈ ਦੀ, ਖਿੱਚ ਵੀ ਜੇ ਲਈਏ ਫੇਸਬੁੱਕ ਤੇ ਨਹੀਂ ਪਾਈ ਦੀ। ਥਾਣਿਆਂ ਕਚਹਿਰੀਆਂ 'ਚ ਉੱਚਾ ਬੋਲ ਬੋਲੀਏ ਨਾ, ਦਾਰੂ ਪੀ ਕੇ ਚੌਂਕ ਵਿੱਚ ਕਦੇ ਨਹੀਂ ਖੰਡਾਈ ਦੀ। ਮਾੜਿਆਂ ਕੰਮਾਂ ਨਾਲ ਕੀਨੇ ਕੀਤੀਆਂ ਚੜਾਈਆਂ ਨੇ, ਸਭੇ ਗੱਲਾਂ ਮੈਨੂੰ ਮੇਰੇ ਬਾਪੂ ਨੇ ਸਿਖਾਈਆਂ ਨੇ, ਸਭੇ ਗੱਲਾਂ ਮੈਨੂੰ ਮੇਰੀ ਮਾਂ ਨੇ ਸਿਖਾਈਆਂ ਨੇ। ਪਿੰਡ ਦੀ ਕੁੜੀ ਦੀ ਗੱਲ ਕਰ ਕਦੇ ਹੱਸੀਏ ਨਾ, ਜੱਜ ਮੂਹਰੇ ਕਦੇ ਬਾਂਹ ਝਾੜ ਕੇ ਨਹੀਂ ਜਾਈਦਾ। ਮਿਹਣਾ ਕਦੇ ਮਾਰੀਏ ਨਾ ਮਾਂ ਦੀ ਸੁੰਨੀ ਕੁੱਖ ਤਾਈਂ, ਦਾਰੂ ਪੀ ਕੇ ਗੈਰਾਂ ਦੇ ਨੀ ਚੁੱਲ੍ਹੇ ਉੱਤੇ ਜਾਈਦਾ। ਸਾਰੀਆਂ ਕਹਾਵਤਾਂ ਬਾਬੇ ਬੁੱਢਿਆਂ ਬਣਾਈਆਂ ਨੇ, ਸਭੇ ਗੱਲਾਂ ਮੈਨੂੰ ਮੇਰੀ ਮਾਂ ਨੇ ਸਿਖਾਈਆਂ ਨੇ, ਸਭੇ ਗੱਲਾਂ ਮੈਨੂੰ ਮੇਰੇ ਬਾਪੂ ਨੇ ਸਿਖਾਈਆਂ ਨੇ।
ਬਹੁਤ ਵਧੀਆ ਗੱਲਾਂ ਸਿਖਾਈਆਂ ਨੇ ਮਾਂ ਨੇ, ਪਰ ਗੱਲਾਂ ਇਹ ਹਕੀਕਤ ਨੇ, ਬਿਲਕੁਲ ਸੱਚੀਆਂ ਨੇ। ਪਰ ਬਿੱਲਾ ਜੀ, ਗੱਲ ਇਹ ਆ ਜਿਹੜੀ ਆਪਾਂ ਫੇਸਬੁੱਕ ਦਾ ਵਿੱਚ ਸ਼ਬਦ ਪਾਇਆ, ਅੱਜ ਕੱਲ ਫੇਸਬੁੱਕ ਤੇ ਅੱਗੇ ਕਿਸੇ ਨੂੰ ਕੋਈ ਗਾਲ ਕੱਢ ਦਿੰਦਾ ਸੀ ਤੇ ਗਾਲ ਦਾ ਗਾਲਾ ਬਣ ਕੇ ਕਤਲਾਂ ਤੱਕ ਗੱਲ ਚਲੀ ਜਾਂਦੀ ਸੀ।
ਜੀ।
ਹੁਣ ਜਿਹੜੀਆਂ ਇਹ ਗੱਲਾਂ ਨੇ ਇਹ ਫੇਸਬੁੱਕ ਤੇ ਨਾਰਮਲ ਬਣ ਗਈਆਂ, ਜਿਵੇਂ ਗਾਲ ਇੱਕ ਕੋਈ ਹੈ ਨਾ ਬਹੁਤ ਪਿਆਰਾ ਜਿਹਾ ਸ਼ਬਦ ਹੁੰਦਾ, ਇਹਨੂੰ ਇਦਾਂ ਲੋਕ ਲੈਣ ਲੱਗ ਗਏ।
ਵਜਨ ਘਟ ਗਿਆ ਵੀਰੇ।
ਇਹ ਲੋਕਾਂ ਦਾ ਇਦਾਂ ਦਾ ਕਿਉਂ, ਇਹਨਾਂ ਨੇ ਲੋਕਾਂ ਨੇ ਇਹ ਗੱਲਾਂ 'ਚ ਕਿਉਂ ਆ ਗਏ?
ਪਹਿਲਾਂ ਨਾ ਕੋਈ ਗਾਲ ਕੱਢ ਦਿੰਦਾ ਸੀ, ਲੋਕ ਮਰਨ ਮਰਾਉਣ ਤੇ ਇੱਕ ਦੂਜੇ ਦਾ ਕਤਲ ਕਰ ਦਿੰਦੇ ਸੀ ਵੀ ਉਹਨੇ ਮੈਨੂੰ ਗਾਲ ਕੱਢਤੀ। ਲੋਕ ਕਹਿੰਦੇ ਸੀ ਜੇ ਤੈਨੂੰ ਗਾਲ ਕੱਢਤੀ ਮਾਂ ਦੀ, ਫਿਰ ਤੇਰਾ ਹੱਕ ਬਣਦਾ ਯਾਰ, ਫਿਰ ਤੂੰ ਕੁਝ ਵੀ ਕਰ ਸਕਦਾ। ਐਡੀ ਵੱਡੀ ਗੱਲ ਮੰਨੀ ਜਾਂਦੀ ਸੀ। ਹੁਣ ਤਾਂ ਯਾਰ ਗਾਲ ਦਾ ਵਜਨ ਹੀ ਘਟਾਤਾ, ਗਾਲ ਨੂੰ ਨਾਰਮਲ ਲੈਂਦੇ ਨੇ ਵੀ ਹਾਂ ਕੋਈ ਨਹੀਂ, ਜਿੰਨਾ ਚਿਰ ਗਾਲਾਂ ਨਹੀਂ ਨਿਕਲਦੀਆਂ ਉਨਾ ਚਿਰ ਤੁਹਾਡੀ ਪੋਸਟ ਕਾਮਯਾਬ ਹੀ ਨਹੀਂ ਮੰਨੀ ਜਾਂਦੀ। ਜਿੰਨਾ ਚਿਰ ਤੁਹਾਡੇ ਕਮੈਂਟਾਂ ਦੇ ਵਿੱਚ ਗਾਲਾਂ ਨਹੀਂ ਆਉਂਦੀਆਂ ਉਨਾ ਚਿਰ ਕਹਿੰਦੇ ਨੇ ਪੋਸਟ ਕਹਿੰਦੇ ਦੇਖੀਓ ਨਹੀਂ ਯਾਰ। ਪੰਜ ਸੱਤ ਗਾਲਾਂ ਹੋਣ, ਪੰਜ ਸੱਤ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਵਾਲੇ ਹੋਣ, ਫੇਰ ਕਹਿੰਦੇ ਨੇ ਵੀ ਹੁਣ ਗੱਲ ਬਣੀ ਆ। ਯਾਰ ਦੌਰ ਗਲਤ ਪਾਸੇ ਨੂੰ ਜਾ ਰਿਹਾ।
ਜਾਣੀ ਕਹਿਣ ਦਾ ਭਾਵ ਇਹ ਆ ਵੀ ਤਾਹਾਂ ਜੇ ਕਿਸੇ ਨੇ ਚਾਰ ਵਧੀਆ ਗੱਲਾਂ ਲਿਖਤੀਆਂ, ਥੱਲੇ ਵਾਲਿਆਂ ਨੇ ਕੁਝ ਨਹੀਂ ਸੁਣਨਾ, ਉਹਦੇ ਮੁਤਾਬਕ ਇਹ ਕਹਿ ਦਿੰਦੇ ਨੇ।
ਬਸ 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 ਬਸ।
ਤੇ ਆਖਰ ਇਹ ਗੱਲਾਂ ਤੋਂ ਹਟ ਕੇ ਆਪਾਂ ਕੋਈ ਹੋਰ ਵੱਖਰਾ ਗਾਣਾ ਕੋਈ ਜਿਹੜਾ ਸਰੋਤਿਆਂ ਨੂੰ ਸੁਣਾਇਆ ਜਾਵੇ, ਸੁਣਾ ਦਿਓ ਜੀ।
ਹੂੰ ਸੈਡ Song ਸੁਣਾ ਦਿੰਦਾ ਜੀ ਤੁਹਾਨੂੰ ਮੈਂ। ਅਮ ਪਿਆਰ ਚ ਆਈਆਂ ਤੇੜਾਂ ਨੂੰ ਅੱਜ ਭਰਨ ਤੂੰ ਆ ਗਈਏ, ਨਾਲ ਮੇਰੇ ਹੁਣ ਸੁਲ੍ਹਾ ਸਫਾਈਆਂ ਕਰਨ ਤੂੰ ਆ ਗਈਏ ਨੀ, ਨਾਲ ਮੇਰੇ ਅੱਜ ਸੁਲ੍ਹਾ ਸਫਾਈਆਂ ਕਰਨ ਤੂੰ ਆ ਗਈਏ। ਜਾ ਮੁੜ ਜਾ ਵਾਪਸ ਉਲਝਿਆ ਮਸਲਾ ਹੋਣਾ ਹੱਲ ਨਹੀਂ, ਤੂੰ ਫੇਰ ਦੁਬਾਰਾ, ਤੂੰ ਫੇਰ ਦੁਬਾਰਾ ਮਿਲਣ ਵਾਲੀ ਕੋਈ ਰੱਖੀ ਗੱਲ ਨਹੀਂ ਨੀ, ਫੇਰ ਦੁਬਾਰਾ। ਇਹ ਸੀਗਾ ਜੀ।
ਤੇ ਬਿੱਲਾ ਜੀ, ਬਾਕੀ ਇੱਕ ਗੱਲ ਹੋਰ ਆ ਵੀ ਅੱਜ ਇੱਕ ਜਾਤਾਂ ਪਾਤਾਂ ਤੇ ਧਰਮਾਂ ਦੇ ਨਾਂ ਤੇ ਲੋਕ ਵੰਡੀਆਂ ਪਾਉਣ 'ਚ ਤੁਲ ਪਏ ਨੇ, ਵੀ ਇਹਨਾਂ ਲੋਕਾਂ ਲਈ ਤੁਹਾਡਾ ਨਜ਼ਰੀਆ ਕੀ ਆ?
ਜੀ। ਇਹਨਾਂ ਦਾ ਮੈਂ ਪਹਿਲਾਂ ਵੀ ਇੱਕ ਥਾਂ ਤੇ ਗੱਲ ਕਰਕੇ ਹਟਿਆ ਵੀ ਪੰਜ ਸੱਤ ਕੁ ਬੰਦੇ ਨੇ ਮੇਰੀ ਨਿਗਾਹ ਦੇ ਵਿੱਚ। ਜਦੋਂ ਤੁਸੀਂ ਸੋਸ਼ਲ ਮੀਡੀਆ ਖੋਲ ਲਓਗੇ ਤਾਂ ਤੁਹਾਡੇ ਮੂਹਰੇ ਉਹੀ ਪੋਸਟ ਆਉਣਗੀਆਂ। ਪਹਿਲਾਂ ਤਾਂ ਗੁਰਿੰਦਰ ਸਿੰਘ ਰੰਗਰੇਟਾ, ਮੈਂ ਨਹੀਂ ਉਹਦੇ ਬਾਰੇ ਕੋਈ ਬਿਆਨ ਦਿੰਦਾ, ਚੰਗਾ ਜਾਂ ਮਾੜਾ ਇਹ ਲੋਕਾਂ ਨੇ ਆਪ ਦੇਖਣਾ। ਆਰ ਐਸ ਐਸ ਵਾਲੇ ਤਿੰਨ ਚਾਰ ਜਾਣੇ ਨੇ ਤੇ ਸਾਰਿਆਂ ਧਰਮਾਂ ਨਾਲ ਇੱਕ ਗੰਜਾ ਜਿਹਾ ਉਹ ਪਾਸਟਰ ਕਹਿੰਦੇ ਨੇ ਉਹਨੂੰ ਹਨਾ, ਤੇ ਉਹ ਈਸਾਈ ਧਰਮ ਨਾਲ ਸੰਬੰਧਿਤ ਆ ਤੇ ਸਿੱਖ ਧਰਮ ਨਾਲ ਸੰਬੰਧਿਤ ਨੇ। ਯਾਰ ਇੰਨੀ ਲੜਾਈ ਚੱਲਦੀ ਆ ਸੋਸ਼ਲ ਮੀਡੀਆ ਦੇ ਉੱਤੇ, ਇੱਕ ਦੂਜੇ ਨੂੰ ਮਾੜਾ ਚੰਗਾ ਮਾੜਾ ਚੰਗਾ, ਇਨਸਾਨੀਅਤ ਵਾਲੀ ਗੱਲੇ ਖਤਮ ਹੋਈ ਪਈ ਆ ਵੀ ਇੱਕ ਦੂਜੇ ਨਾਲ ਪਿਆਰ ਮੁਹੱਬਤ ਨਾਲ ਰਹਿਣ ਵਾਲੀ ਗੱਲੇ ਨਹੀਂ ਰਹੀ। ਜਦ ਕਿ ਸਾਨੂੰ ਬਾਬੇ ਨਾਨਕ ਉਹਨਾਂ ਨੇ ਕਿਹਾ ਵੀ ਯਾਰ ਸਾਰੇ ਰਲ ਮਿਲ ਕੇ ਰਹੋ, ਕੋਈ ਊਚ ਨੀਚ ਨਹੀਂ, ਜਾਤ ਪਾਤ ਤੋਂ ਬਾਹਰ ਕੱਢਿਆ। ਇਹ ਮੇਰਾ ਤੇਰਾ ਮੇਰਾ ਤੇਰਾ, ਇਹਦੇ ਵਿੱਚ ਵੰਡੀਆਂ ਲੋਕ ਪਾਈ ਜਾਂਦੇ ਨੇ। ਬਹੁਤ ਮਾੜੀ ਗੱਲ ਆ ਯਾਰ, ਬਹੁਤ ਮਾੜੀ ਗੱਲ।
ਬਿੱਲਾ ਜੀ, ਇੱਕ ਹੋਰ ਗੱਲ ਆ ਵੀ ਇੱਕ ਗੀਤ ਸੀ ਤੁਹਾਡਾ ਟੁੱਟੀ ਦਾ ਸਵਾਦ, ਜਿਹੜਾ ਵੀ ਲੱਗੀ ਨਾਲ ਟੁੱਟੀ ਦਾ ਸਵਾਦ, ਉਹ ਵੀ ਸਰੋਤਿਆਂ ਦੇ ਜ਼ਰੂਰ।
<laughs> ਹਾਂ ਹਾਂ, ਉਹ ਵਧੀਆ ਗਾਣਾ ਸੀਗਾ। ਤੇ ਹੋ ਤੜਕੇ ਉੱਠ ਕੇ ਸੁਬਾਹ ਸਵੇਰੇ ਬੜੀ ਸ਼ਕੀਨੀ ਲਾਉਂਦਾ ਸੀ, ਜੈਲ ਸ਼ੈਲ ਜੀ ਲਾ ਕੇ ਪੁੱਠੇ ਸਿੱਧੇ ਵਾਲ ਬਣਾਉਂਦਾ ਸੀ। ਸਾਰਾ ਦਿਨ ਮੈਂ ਉਹਦੇ ਪਿੱਛੇ ਕਰਦਾ ਸੀ ਬਰਬਾਦ ਓਏ, ਓਨਾ ਲੱਗੀ ਦਾ ਨਹੀਂ ਆਉਂਦਾ ਜਿੰਨਾ ਟੁੱਟੀ ਦਾ ਸਵਾਦ ਓਏ, ਲੱਗੀ ਦਾ ਨਹੀਂ ਆਉਂਦਾ ਜਿੰਨਾ ਟੁੱਟੀ ਦਾ ਸਵਾਦ ਓਏ।
ਰੱਖ ਸਟੈਂਡਰਡ ਸੂਟ ਬ੍ਰਾਂਡਡ, ਇੱਕ ਲਾਉਣਾ ਇੱਕ ਪਾ ਲੈਣਾ, ਖਾ ਕੇ ਫੀਮਾ ਪਾ ਕੇ ਜੀਨਾ ਸਾਰਾ ਕੈਸ਼ ਮੁਕਾ ਲੈਣਾ, ਖਾ ਕੇ ਫੀਮਾ ਖਾ ਕੇ ਪੀਣਾ ਸਾਰਾ ਕੈਸ਼ ਮੁਕਾ ਲੈਣਾ। ਜੱਟ ਸੌਦਾ ਜੋ ਸੂਟ ਪਾ ਲਿਆ ਹੁਣ ਉਹਦੇ ਤੇ ਨਾਜ ਓਏ, ਉਹਨਾਂ ਲੱਗੀ ਦਾ ਨਹੀਂ ਆਉਂਦਾ ਜਿੰਨਾ ਟੁੱਟੀ ਦਾ ਸਵਾਦ ਓਏ, ਲੱਗੀ ਦਾ ਨਹੀਂ ਆਉਂਦਾ ਜਿੰਨਾ ਟੁੱਟੀ ਦਾ ਸਵਾਦ ਓਏ।
ਇਹ ਸਨ ਗੁਰਪ੍ਰੀਤ ਬਿੱਲਾ, ਜਿਨ੍ਹਾਂ ਦੇ ਅਨੇਕਾਂ ਗੀਤ ਮਾਰਕੀਟ ਵਿੱਚ ਗੂੰਜ ਰਹੇ ਨੇ ਤੇ ਗੂੰਜੇ ਨੇ ਅਤੇ ਆਉਣ ਵਾਲੇ ਸਮੇਂ 'ਚ ਵੀ ਗੂੰਜਣਗੇ। ਉਮੀਦ ਆ ਤੁਹਾਨੂੰ ਅੱਜ ਦੀ ਇਹ ਗੱਲਬਾਤ ਪਸੰਦ ਆਈ ਹੋਵੇਗੀ। ਆਗਿਆ ਦਿਓ, ਧੰਨਵਾਦ।